ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਦੇ ਇੱਥੇ ਪਈਆਂ ਨੇ ਹੁਣ ਤਾਂ ਜੁੱਤੀਆਂ ਦਾ, ਹੁਣ ਤਾਂ ਮੌਸਮ ਜੁੱਤੀਆਂ ਦਾ ਆ ਗਿਆ।
ਮੈਨੂੰ ਝੋਲਾ ਦੇ ਦੇ।
ਆਹੀ ਦੇ ਦਾ ਦੁੱਧ ਦਾ ਦੁੱਧ।
ਉਧਰ ਮੈਂ ਨਾਲ ਫੋਨ ਰੱਖੂੰਗਾ ਕੋਈ ਚੀਜ਼ ਬਣਾਉਣ ਵਾਸਤੇ।
ਨਹੀਂ, ਮੇਰੇ ਤਾਂ ਮਸਾਲਾ ਵੀ ਮੱਚ ਗਿਆ, ਰੜ ਗਿਆ।
ਮੇਰੀ ਗੱਲ ਸੁਣ ਲਾ।
ਦਾਲ ਇੰਨੀ ਵਧੀਆ ਪੀਲੀ ਪੀਲੀ, ਮਸਾਲਾ ਰੜ ਗਿਆ।
ਮੇਰਾ ਉੱਪਰ ਤੇ ਘੰਟਾ ਵਾ।
ਫਿਰ ਤੋੜ ਲਿਆ ਇੱਕ ਤਾਂ ਮੈਂ।
ਚਲ ਕੋਈ ਨਾ, ਮੈਂ ਫਿਰ ਤਾਂ ਥੋੜੀ ਤੀ ਉਧਰ ਕੋਈ ਬੰਦਾ ਫਿਰਦਾ ਸੀ ਤਾਂ ਮਹਾ ਜੀ ਟੋਕ ਲਾ ਦਿੰਦਾ ਅਗਲਾ ਦੂਰ ਦੇਖ ਰਿਹਾ ਸੀ ਮੇਰੇ ਕੰਨੀ ਵੀ ਪੀਲਾ ਦੇ ਪਾਣੀ ਪਾ ਰਿਹਾ।
ਆਹੋ, ਤਾਂ ਇੱਕ ਤਾਂ ਮੈਂ ਤੋੜ ਲਿਆ, ਇੱਕ ਅੰਦਰ ਹੈਗਾ।
ਅਸਲ ਮੈਂ ਇਹ ਕਹਿਣਾ, ਮੇਰੀ ਗੱਲ ਸੁਣ, ਉਹਦਾ ਆਹੀ ਦੁੱਧ ਆ ਇੰਨਾ ਕੁ ਹੁਣ ਬਾਹਰ ਤਾਂ ਜੇ ਉਹ ਕਰੂਗਾ ਪਾ ਕੇ ਕਰਕੇ ਰੱਖ ਲਈ, ਨਹੀਂ ਇੰਨੀ ਤੇ ਆਪਾਂ ਸੇਮੀਆਂ ਦਾ ਹੱਥ ਬਾਲ ਤੂੰ ਇਹਨੂੰ ਬਾਲ ਕੇ ਰੱਖ ਲਾ।
ਹੂੰ। ਚਲ ਠੀਕ ਹੈ, ਮੈਂ ਕਰ ਲੂੰਗੀ।
ਮੈਂ ਆਇਆ ਬਸ ਲੈ ਕੇ, ਮੈਂ ਫਿਰ ਬੜਾ ਟਾਈਮ ਨਹੀਂ ਖੜਦਾ। ਉਹ ਹੋ ਜਾਣਗੇ ਜਿਹੜੇ ਨਿੱਕੇ ਨਿੱਕੇ ਸੇਮੀਆਂ ਹੁੰਦੇ ਨੇ।
ਮੈਂ ਸੌ ਲੱਭਦੀ ਤੀ।
ਉਹ ਮੇਰੇ ਹੱਥ ਘਿਓ ਵਾਲੇ ਤੇ ਮੈਂ ਚੱਕੀ ਨਹੀਂ।
ਚਲ ਮੈਂ ਚੱਕਦੀ ਹਾਂ।
ਆਹ ਪਈ ਆ ਡੱਬੀ। ਕਹਿੰਦਾ ਆ ਜਾਂਦਾ ਜਿਸ ਨੇ, ਕਹਿੰਦਾ ਤੂੰ ਖੜ ਕੇ ਮੁੜ ਗਿਆ। ਉਹਨੂੰ ਐ ਹੋਇਆ ਮੈਨੂੰ ਦੇਖ ਰਿਹਾ ਬੜਾ। ਕਹਿੰਦਾ ਮੈਂ ਤੇ ਮੇਰਾ ਫੋਨ ਪਰਾਂ ਪਿਆ ਸੀ। ਮੈਂ ਮੈਂ ਕਹਿੰਦਾ ਤੈਨੂੰ ਫੋਨ ਕਰਿਆ, ਉਹਨੂੰ ਆਏ ਸੀ ਹੈ ਕਾਹਨੂੰ ਹੈ ਨਿਕਲ ਰਿਹਾ ਸੀ ਉੱਥੋਂ ਬਾਹਰ ਸਕੂਟਰੀ ਲੈ ਕੇ।
ਵੀ ਫੋਨ ਕਰਿਆ ਹੋਊਗਾ। ਤੇ ਲਓ ਜੀ, ਪਹਿਲਾਂ ਸੇਮੀਆਂ, ਇੱਧਰ ਕੇਕ ਤੇ ਇਹਨੂੰ ਕੀ ਕਹਿੰਦੇ ਨੇ, ਮੈਂ ਭੁੱਲ ਜਾਨੀ ਆ। ਵਾਹਿਗੁਰੂ ਜੀ, ਚਾਹ ਬਣਾ ਲਈ ਇੱਧਰ ਆਪਾਂ ਨੇ ਤੇ ਘੱਟ ਕਰਦਾ ਇੱਧਰ ਪੌਣੇ ਡੋਬ ਤੇ ਫਿਰ ਧੋ ਦੂੰਗੀ ਪਾਣੀ ਗਰਮ ਕਰਕੇ। ਕੇਨੀਆਂ ਧੋ ਕੇ ਰੱਖਤੀਆਂ, ਬਾਲਟੀ ਧੋ ਕੇ ਰੱਖਤੀ, ਉਹ ਕੇਨੀ ਰਹਿ ਗਈ, ਉਹਨੂੰ ਵੀ ਕਰਦੀ ਹਾਂ ਵਿਹਲੀ, ਇੱਧਰ ਰੱਖਦੀ ਹਾਂ। ਇੰਨੇ ਆਉਣਗੇ ਫਿਰ ਦੁੱਧ ਮਿਲਣਗੇ, ਚਾਹ ਪਾਣੀ ਪੀਣਗੇ। ਤੇ ਲਓ ਜੀ, ਆਪਾਂ ਚਾਹ ਪੀ ਲਈਏ ਇਹਨੇ ਹੁਣ। ਲਓ ਜੀ ਵਾਹਿਗੁਰੂ ਜੀ, ਭਾਂਡੇ ਢਿੰਡੇ ਜਿਹੜੇ ਮਾਂਜਣੇ ਤੇ ਮਾਂਜ ਤੇ ਪੌਣੇ ਵੀ ਧੋ ਤੇ ਉਹ ਸਰਫ ਵਾਲਾ ਪਾਣੀ ਰੱਖਤਾ ਤੇ ਦੁੱਧ ਹੁਣ ਆਉਣਗੇ ਭਾਂਡੇ ਫੇਰ ਕੱਢਾਂਗੇ। ਇਹਨੂੰ ਗਰਮ ਕਰਦਾ ਇੰਨੇ ਮੈਂ ਦੁੱਧ ਨੂੰ, ਇਹਨੂੰ ਉਬਾਲੀ ਦੇ ਦਾਂ, ਉਬਾਲੀ ਦੇ ਕੇ ਰੱਖ ਕੇ ਤੇ ਲਓ ਜੀ, ਇਹ ਬਣਾਈਆਂ ਸੀ ਸੇਵੀਆਂ ਰਾਤ, ਹੁਣ ਇਹਦੇ 'ਚ ਕੱਢਤੀਆਂ। ਉਹਦੇ 'ਚ ਚਾਹ ਕਰਨੀ ਸੀ ਇਹ ਰਾਤ, ਇਹਦੇ 'ਚ ਦੁੱਧ ਸੀ, ਹੁਣ ਇਹਦੇ 'ਚ ਦੁੱਧ ਪਾਤਾ ਮੈਂ, ਹੁਣ ਖਾ ਲੈਣਗੇ, ਪੀ ਲਾਂਗੇ। ਮਲਾਈ ਪਈ ਆ, ਦੁੱਧ ਪਾਇਆ ਇਹ ਮਾਣੂਆਂ ਨੂੰ। ਨੰਨੀਆਂ ਮੁੰਨੀਆਂ ਰੋ ਰਹੀਆਂ ਨੇ ਕੱਦੀਆਂ ਬਾਗੀਆਂ, ਪਤਾ ਨਹੀਂ ਰੁੱਸ ਕੇ। ਧੁੰਦ ਕਿੰਨੀ ਕੁ ਬਾਹਰ। ਉਹ ਗਲਾਸਾਂ ਗਲੂਸਾਂ ਵਾਲਾ ਵੀ ਪਾਉਣਾ, ਜੱਗ ਵਾਲਾ ਵੀ ਤਾਜ਼ਾ ਕਿਵੇਂ ਆ?
ਕੱਲ ਜਦੇ ਧੋ ਕੇ
ਆਡਾ ਝੋਲਾ ਲੈ।
ਜਦੇ ਧੋ ਕੇ ਭੱਜ ਗਿਆ, ਇੱਕ ਨੇ ਚੜੀ ਵੀ।
ਐਮਰਜੈਂਸੀ।
ਹੁਣ ਤਾਂ ਉੱਠ ਖੜਿਆ ਹੋਊਗਾ ਨਾ, ਸਾਢੇ ਸੱਤ ਵਜ ਗਏ। ਪੁੱਛਾਂ ਵੀ ਆਵਾਂ ਫਿਰ ਦਿਨ ਚ ਨਹੀਂ ਟਾਈਮ ਹੁੰਦਾ ਨਹੀਂ। ਮੈਂ ਪੱਲੀ ਲਾਉਣੀ ਪਊ ਫਿਰ, ਠੰਡ ਬਹੁਤ ਆ ਉੱਥੇ।
ਦਾ ਤੜਕੇ ਕਾਰਡ ਮੇਜਰ ਸਿੰਘ, ਜ਼ਿਲ੍ਹਾ ਥਲੇਸ, ਜ਼ਿਲ੍ਹਾ ਸੰਗਰੂਰ ਨਾਲ ਸੰਗਰੂਰ ਆ, ਪਿੰਡ ਥਲੇਸ ਆ ਉੱਧਰ। ਲਓ ਜੀ, ਲੱਡੂ ਆ ਗਏ, ਮੱਠੀਆਂ ਆ ਗਈਆਂ, ਪੰਜ ਲੱਡੂ, ਮੱਠੀਆਂ, ਮਖਾਣੇ, ਡੱਬੇ ਹੀ ਡੱਬੇ ਚੱਲਣਗੇ ਹੁਣ ਤਾਂ। ਪਹਿਲਾਂ ਖੋਆ ਖਾਧਾ ਨਹੀਂ ਗਿਆ ਹਲੇ, ਹੁਣ ਡੱਬੇ ਚੱਲ ਪਏ ਹਨਾ। ਚਲੋ ਜੀ, ਇਹਦੇ ਉੱਤੇ ਧਰ ਦੂੰਗੀ ਉੱਥੇ ਫਰਿੱਜ ਤੇ, ਨਾਲੇ ਮਿੱਠਾ ਨਹੀਂ ਖਿੰਡੂਗਾ। ਲਓ ਜੀ, ਆ ਗਏ ਡਾਕਟਰ ਦੇ ਦਵਾਈ ਲੈਣ ਹੁਣ। ਫੋਨ ਨੰਬਰ ਕੱਲ੍ਹ ਵੀ ਕਰਿਆ ਸੀਗਾ। ਵੈਸੇ ਕੁੜੀਆਂ ਨੂੰ ਡਾਕਟਰ ਤਾਂ ਮਿਲਣਾ ਨਹੀਂ, ਪਰ ਦਵਾਈ ਲੈ ਲੈਂਦੇ ਹਾਂ, ਦੇਖਦੇ ਹਾਂ ਜੇ ਅੱਜ ਹੋਇਆ। ਵੀਰਵਾਰ ਨੂੰ ਲੈਣੀ ਤੀ, ਉੱਦਣ ਨਹੀਂ ਆਇਆ ਗਿਆ, ਕੱਲ੍ਹ ਸ਼ੁੱਕਰਵਾਰ ਨੂੰ ਨਹੀਂ ਆਇਆ ਗਿਆ, ਅੱਜ ਸ਼ਨੀਵਾਰ ਹੋ ਗਿਆ। ਦੇਖਦੇ, ਉੱਦਣ ਤਾਂ ਕੁੜੀਆਂ ਕਹਿੰਦੀਆਂ ਸੀਗੀਆਂ ਹੈ ਨਹੀਂ ਡਾਕਟਰ, ਮਿਲਦਾ ਨਹੀਂ, ਅੰਦਰ ਜਾ ਕੇ ਦੇਖਦੇ ਹਾਂ। ਡਾਕਟਰ ਤਾਂ ਮਿਲਿਆ ਨਹੀਂ। ਲਓ ਜੀ, ਦਵਾਈ ਲਿਆਂਦੀ ਉਸੇ ਪਰਚੀ 'ਤੇ ਦਿਖਾ ਕੇ ਪਿਛਲੀ।
ਤੇ ਡਾਕਟਰ ਕਹਿੰਦੇ ਮਿਲਣਗੇ ਮੰਗਲਵਾਰ ਨੂੰ, ਬੁੱਧਵਾਰ ਨੂੰ। ਫਿਰ ਚਲੋ ਆਪਾਂ ਨੇ ਦਵਾਈ ਲੈ ਲਈ, ਇਹਨੇ ਚਾਰ ਦਿਨ ਦੇਖ ਲੈਂਦੇ ਹਾਂ, ਫਿਰ ਲੈ ਜਾਂਗੇ ਵਿੱਚ ਦੀ ਦਿਖਾ ਕੇ। ਹੁਣ ਲੈ ਲਈ ਦਵਾਈ ਆਪਾਂ ਨੇ। ਚਲੋ ਜੀ, ਹੋਸਪਿਟਲ ਆ ਡਾਕਟਰ ਦਾ, ਬਹੁਤ ਵੱਡਾ ਹੋਸਪਿਟਲ ਆ, ਇੱਥੋਂ ਠੀਕ ਹੋਈ ਹਾਂ ਮੈਂ। ਇੱਥੇ ਲੈਣ ਲੱਗੇ ਸੀਗੇ ਅਸੀਂ ਝਾੜੂ ਰੜਕੇ। ਮੈਂ ਕਿਹਾ ਝਾੜੂ ਬਣਦੇ ਨੇ ਇੱਥੋਂ, ਝਾੜੂ ਲੈ ਲਈਏ ਨਾਲੇ ਰੜਕੇ ਲੈ ਲਈਏ।
ਠੀਕ ਹੈ।
ਫੋਕਲ ਪੁਆਇੰਟ ਨਹੀਂ ਉੱਥੇ ਜਾਂਦਾ ਜੀ ਆਪਣਾ।
ਹਾਂ ਜੀ। ਉਹਦੇ ਗਲਾਸ ਗਲੂਸ ਲੈ ਕੇ ਜਾਂਦੇ ਨਾ ਦੋਨੇ ਡਾਨੇ।
ਹਾਂ ਜੀ, ਸਾਰਾ ਡਿਸਪੋਜ਼ਲ ਦਾ ਕੰਮ ਹੈ ਇਹਦਾ ਜੀ।
ਹਾਂ।
ਉਹ ਫੋਕਲ ਪੁਆਇੰਟ ਸਾਬਣ ਆ ਵੀ ਉੱਥੋਂ ਹੀ ਲੈ ਕੇ ਗਏ ਤੇ ਉਹ ਚੰਦਨ
ਕੌਣ? ਉਹਦਾ ਨਹੀਂ ਪਤਾ। ਗੋਲ ਵਾਲਾ ਨਹੀਂ ਲੋਟ।
ਹੈ ਨਾ। ਫਿਰ ਉੱਪਰ ਛੱਤ ਉੱਚੀ ਆ, ਉਹ ਨਹੀਂ ਜਾਂਦਾ ਨਹੀਂ ਫਿਰ ਇਹਦੇ 'ਚ
ਇਹ ਠੀਕ ਰਹਿੰਦਾ ਜੀ।
ਹਾਂ ਜੀ, ਇਹ ਸਭ ਤੋਂ ਵਧੀਆ ਜੀ।
ਵੀ। ਫਿਰ ਮੈਂ ਸੋਟੀ ਫਸਾਉਣੀ ਆ।
ਹਾਂ, ਚੌਰਸ ਵਾਲਾ।
ਆਹ ਦੇਖੋ ਰਾੜ ਲੰਬੀ ਹੈ।
ਉਹ ਟੁੱਟ ਗਿਆ ਜੀ।
ਹਾਂ ਹਾਂ ਠੀਕ ਆ, ਹਾਂ ਹਾਂ ਠੀਕ ਆ।
ਹਾਂ ਜੀ, ਹਾਂ, ਇਹਦੇ ਨਾਲ ਹੀ ਉਹ।
ਇਹ ਛੱਤ ਉੱਚੀ ਹੈ ਜੀ।
ਸਾਡੀ ਵੀ ਉੱਚੀ ਆ, ਬਾਰਾਂ ਫੁੱਟ ਤੇ ਆ, ਫਿਰ ਡੰਡਾ ਲਾਉਣੀ ਆ ਵਿੱਚੇ।
ਅੱਛਾ, ਬਾਰਾਂ ਫੁੱਟ ਦੇ ਨਾ ਜਾਊਗੀ ਜੀ। ਆ ਦੇਖੋ,
ਅੱਛਾ ਹਾਂ
ਬਾਰਾਂ ਫੁੱਟ ਤੇ ਹੈ ਜੀ ਸਾਡੀ ਰੱਖੀ।
ਇਹ ਵੀ ਬਾਰਾਂ ਦੀ ਹੈ ਜੀ।
ਹਾਂ, ਫਿਰ ਮੇਰੇ ਵੀ ਐ ਪਿੱਛੇ ਕੱਢ ਕੇ ਸੋਟਾ ਬਾਂਸ ਦੀ ਸੋਟੀ ਫਸਾਉਣੀ ਆ।
ਇਹ ਤੇ ਨਹੀਂ ਲੋੜ ਪੈਣੀ ਜੀ।
ਅੱਛਾ।
ਉਹ ਟੁੱਟ ਗਿਆ ਨਾ ਆਪਣਾ, ਉਹਦੇ ਕਰਕੇ ਆ ਉਹ ਇੱਕ ਪੈਰ ਟੁੱਟ ਗਿਆ।
ਹਾਂ, ਉਹ ਲੋ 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 ਕਲਰ ਨੂੰ ਕੀ ਜ਼ਿਆਦਾ ਮਰਜ਼ੀ ਦੇ ਦਿਓ।
ਦੇ ਦੋ, ਕੋਈ ਗੱਲ ਨਹੀਂ। ਕੋਈ ਗੱਲ
ਹੂੰ, ਚਲੋ।
ਦੇ ਤੇ ਪੈਸੇ ਫਿਰ।
ਦੇਖਿਓ ਜੀ।
ਡੇਢ ਸੌ ਪਲੱਸ ਅਠੱਤੀ ਰੁਪਏ ਦੇ ਦੋ ਸੌ ਹੋ ਗਏ ਜੀ, ਇੱਕ ਸੌ ਅਠਾਸੀ ਹੋ ਗਏ ਜੀ। ਇੱਕ ਮਾਈਨਸ ਤੀਹ ਆਏ ਨੇ, ਇੱਕ ਸੌ ਅਠਵੰਜਾ ਜਾਂ ਡੇਢ ਸੌ ਹੋਰ ਦੇ ਦਿਓ।
ਹਲੇ।
ਉਧਰ ਝਾੜੂ ਲਿਆ ਇੱਕ ਕਿ ਦੋ?
ਹਾਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਹੋ ਗਏ।
ਬਸ ਕਰ ਪੈਕ ਕਰ ਦਿਓ।
ਇੱਕ ਸਰਸੋਂ ਵਾਲਾ ਲਿਖਾਇਆ ਉਹ ਜਿੰਨੀ ਕਾ ਮਾਰ ਲੈਣਾ।
ਆਹ ਦੱਸੋ ਇਹ ਕੀ ਕੀ ਚੀਜ਼ਾਂ ਨੇ?
ਇਹ ਤਾਂ ਚਾਰੇ ਗੁੰਦਾ ਹੋ ਗਿਆ ਜੀ।
ਅੱਛਾ ਜੀ।
ਇਹ ਅਸ਼ਵਗੰਧਾ ਹੋ ਗਈ ਜੀ।
ਅੱਛਾ ਜੀ।
ਇਹ ਹੋ ਗਈ ਆਪਣੀ ਸਤਾਵਰ ਹੋ ਗਈ।
ਅੱਛਾ ਜੀ।
ਇਹ ਭਾਖੜਾ ਹੋ ਗਿਆ ਜੀ।
ਅੱਛਾ ਜੀ।
ਇਹ ਆਪਣੀ ਲੋਧ ਹੋ ਗਈ ਜੀ। ਇਹ ਬਿੱਲਾਂ ਦੀ ਗੁੱਦ ਹੋ ਗਈ। ਇਹ ਕਮਰ ਕਸ ਹੋ ਗਈ ਜੀ। ਇਹ ਕਾਲੀ ਮਿਰਚ ਹੋ ਗਈ। ਇਹ ਮੁਸਲੀ ਹੋ ਗਈ ਜੀ।
ਆਹ ਚੀਜ਼।
ਲੈ ਲਿਆ ਸੀਗਾ ਪੰਜੀਰੀ ਦਾ ਸਮਾਨ ਤੇ ਇਹ ਲਿਆਏ ਆਪਾਂ ਮੱਝਾਂ ਵਾਸਤੇ ਦਵਾਈ ਡਾਕਟਰ ਤੋਂ ਉੱਥੋਂ ਆਉਂਦੇ ਹੋਏ ਟੌਨਿਕ, ਤੇ ਇਹ ਲਿਆਏ ਆ ਸਾਫ਼ ਕਰਨ ਵਾਲਾ ਫਲੱਸ ਬਰੱਸ਼। ਲਓ ਜੀ, ਹੁਣ ਦੁੱਧ ਰਿੜਕ ਦਈਏ, ਸ਼ਾਮ ਨੂੰ ਫੇਰ ਦੁੱਧ ਪਾਉਣਾ, ਸਵੇਰੇ ਰਿੜਕਣਾ, ਸਵੇਰ ਵਾਲਾ ਸ਼ਾਮ ਨੂੰ, ਸ਼ਾਮ ਨੂੰ ਸਵੇਰੇ ਵਾਲਾ, ਬੀਜੀ ਓ ਬੀਜੀ, ਬੀਜੀ ਓ ਬੀਜੀ ਚੱਲਦੇ ਹਾਂ ਆਪਾਂ ਤਾਂ ਹੁਣ ਇਹੀ ਕੰਮ ਰਹਿ ਗਿਆ ਆਪਾਂ ਨੂੰ। ਲਓ ਜੀ ਵਾਹਿਗੁਰੂ ਜੀ, ਸ਼ਾਮ ਦੇ ਕੰਮ ਤਾਂ ਆ ਕੇ ਕਰਨੇ ਨੇ, ਰੋਟੀ ਆ ਕੇ ਪਕਾਉਣੀ। ਹੁਣ ਚੱਲੇ ਹਾਂ ਬਾਜ਼ਾਰ ਆਪਾਂ ਤੇ ਪਹਿਲਾਂ ਦੁੱਧ ਫੜਾਉਂਦੇ ਅਸੀਂ, ਫਿਰ ਕਿਸੇ ਦੇ ਘਰ, ਇੱਥੇ ਵੀ ਲੱਸੀ ਫੜਾਉਣ। ਅੱਜ ਘਰੇ ਆ ਤੂੰ? ਹੋਰ ਮਾਂ ਕਿਤੇ ਹੈ ਨਹੀਂ, ਪਹਿਲਾਂ ਮੈਂ ਕਿਹਾ ਫੋਨ ਪੁੱਛ ਲਾਂ। ਲਓ ਜੀ, ਹੁਣ ਘਿਓ ਕੱਢਦੇ ਹਾਂ ਆ ਕੇ, ਫਿਰ ਬੰਦ ਕਰ ਗਈ ਸੀਗੀ ਮਧਾਣੀ ਮੈਂ, ਘਿਓ ਨਹੀਂ ਮੱਖਣ ਕੱਢਦੀ ਹਾਂ, ਪਹਿਲਾਂ ਮਧਾਣੀ ਸਾਫ਼ ਕਰਦੀ ਹਾਂ ਫਿਰ ਮੱਖਣ। ਹੁਣ ਤਾਂ ਬੀਜੀ ਹੋ ਕਈ ਦਿਨਾਂ ਦੀ ਬਾਹਲੀ ਓ ਬੀਜੀ ਆ ਬਾਹਲੀ ਓ, ਤੇ ਕੱਲ੍ਹ ਨੂੰ ਤੱਕ ਫੇਰ ਬੀਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ।